ਡੀਸੀ ਸਾਹਿਬ, ਇਸ ਤਰ੍ਹਾਂ ਹੈ, ਮੈਂ ਆਪਣੇ ਏਰੀਏ ਕਾਹਨੂੰਵਾਨ ਦੇ ਕਾਦੀਆਂ ਅਸੈਂਬਲੀ ਹੈ, ਫੱਤੂ ਬਰਕਤ ਪਿੰਡ ਚ ਆ।
ਜੀ ਸਰ।
ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਹੀ ਬੰਦ ਟੁੱਟਾ ਸੀ।
ਜੀ ਸਰ।
ਕੋਈ ਰਿਪੇਅਰ ਇਰੀਗੇਸ਼ਨ ਮਹਿਕਮੇ ਨੇ ਨਹੀਂ ਕੀਤੀ, ਇਨ ਸਪਾਈਟ ਆਫ the fact ਕਿ ਅਸੈਂਬਲੀ ਦੇ ਵਿੱਚ ਇਰੀਗੇਸ਼ਨ ਮਿਨਿਸਟਰ ਨੇ ਸਾਨੂੰ ਇਹ ਬਿਆਨ ਦਿੱਤਾ ਕਿ ਅੱਠ ਹਜ਼ਾਰ ਕਿਲੋਮੀਟਰ ਇੰਟਰਨਲ ਡਰੇਨਸ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ ਨੇ ਸਾਫ਼ ਕੀਤੀਆਂ ਤੇ ਚੁਹੱਤਰ ਜਗ੍ਹਾ ਤੋਂ ਬੰਨ ਅਸੀਂ ਮਜ਼ਬੂਤ ਕੀਤੇ। ਆ ਤੁਸੀਂ ਵੇਖੋ, ਇੱਥੇ ਕੋਈ ਸਾਰੇ ਹੀ ਪਿੰਡ ਦੇ ਲੋਕਾਂ ਨੇ ਆਪਣੇ ਕੋ ਉਗਰਾਹੀ ਜੇਬ ਚੋਂ ਪਾ ਕੇ ਇੱਥੇ ਕੰਮ ਕਰ ਰਹੇ ਨੇ। ਪਿਛਲੇ ਸਾਲ ਵੀ ਸੇਮ ਸਿਚੁਏਸ਼ਨ ਹੋਈ, ਮੈਂ ਆਇਆ ਤੇ ਬੰਦੇ ਪਹੁੰਚੇ ਜੀ। ਹੁਣ ਜਦੋਂ ਪਤਾ ਲੱਗਾ ਮੈਂ ਆਣਾ, ਕਿਉਂਕਿ ਮੇਰਾ ਐਡਵਾਂਸ ਸਿਕਿਉਰਿਟੀ ਦਾ ਆ ਜਾਂਦਾ ਗਵਰਨਮੈਂਟ ਨੂੰ ਉਤਲਾ, ਕੱਲ ਹੁਣ ਆ ਬੋਰੇ ਲੈ ਕੇ ਕੋਈ ਮਹਿਕਮੇ ਦੇ ਬੰਦੇ ਆਏ ਨੇ।
ਮੈਂ ਸਰ ਚੈੱਕ ਕਰ ਲੈਣਾ, because instructions ਤੇ ਇਹੋ ਇਹਨਾਂ ਨੂੰ ਇਹੋ ਹੀ ਨਾ ਕਿ ਲਗਾਤਾਰ ਬੰਨ ਦੇ ਉੱਪਰ ਸਰਵੇਲੈਂਸ ਰੱਖਣੀ, ਜਿੱਥੇ ਵੀ ਕਮੀ ਪੇਸ਼ੀ
ਨਾ ਨਾ ਨਾ, ਮੈਂ ਮੈਂ ਤੁਹਾਨੂੰ ਫੋਟੋਆਂ ਘੱਲਣਾ ਜੀ ਮੌਕੇ ਦੀਆਂ। ਐਂਡ ਕੋਈ ਬੰਦਾ, ਤੁਸੀਂ ਵੇਖੋ, ਅਫਸੋਸ ਦੀ ਗੱਲ ਕੀ ਹੈ, ਪਿਛਲੇ ਸਾਲ ਵੀ ਇੱਥੋਂ ਹੀ ਬੰਨ ਟੁੱਟਿਆ ਜੀ। ਐਂਡ ਵਾਰਨਿੰਗ ਦੇਣ ਤੇ ਮੈਂ ਜਦੋਂ ਅਸੈਂਬਲੀ ਸਵਾਲ ਕੀਤਾ ਕਿ ਜੀ ਪਿਛਲੇ ਸਾਲ ਸਾਰਾ ਪੰਜਾਬ ਡੁੱਬ ਗਿਆ ਸੀ, ਗੋਇਲ ਸਾਹਿਬ, ਐਤਕੀ ਕੋਈ ਤਿਆਰੀ ਹੈ? ਆਹ ਗੱਲ ਉਹਨਾਂ ਮੈਨੂੰ ਕਹੀ ਜੀ ਅਸੀਂ ਢਾਈ ਸੌ ਕਰੋੜ ਰੁਪਈਆ ਖਰਚਿਆ ਬਾਜਵਾ ਸਾਹਿਬ, ਐਤਕੀ ਬਿਲਕੁਲ ਕਿਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਆ ਫੇਰ ਵੇਖੋ, ਉਹੀ ਹਾਲ ਹੈ ਜੀ। ਤੁਸੀਂ ਦੇ ਪਾਰ ਤੇ ਪਿੰਡ ਤੇ ਸਾਰੇ ਵਿਚਾਰੇ ਡੁੱਬ ਹੀ ਗਏ ਨੇ ਜੀ। ਪਿੰਡ ਮੀਨਸ ਉੱਥੇ ਵਸੋਂ ਘੱਟ ਏ, ਜ਼ਮੀਨਾਂ ਸਾਰਿਆਂ ਦੀਆਂ ਫਸਲਾਂ ਹੈ ਨੇ ਜੀ।
ਜ਼ਮੀਨਾਂ, ਹਾਂਜੀ।
ਜ਼ਮੀਨਾਂ ਉੱਥੇ ਹੈ ਨੇ। ਇੱਥੇ ਸਾਡੀ ਲੱਕਲੀ ਇੱਕੋ ਗੱਲ ਦਾ ਸਾਡਾ ਬਚਾਅ ਹੈ ਕਿ ਸਾ- ਬਹੁਤੇ ਉੱਥੇ ਡੇਰਾ ਇੱਕ ਅੱਧਾ ਇਕਾਂਤ ਹੈ। ਹਾਂਜੀ, ਬੇਸਿਕ ਪਿੰਡ ਹੈ, ਆਬਾਦੀ ਸਾਡੀ ਤੁਸੀਂ ਦੇ ਅੰਦਰ ਹੈ ਜੀ। ਤੋ ਇਹ ਇਹਦਾ ਹੁਣ ਕੋਈ ਨਾ ਕੁਝ ਕਾਈਂਡਲੀ ਕਰੋ ਜੀ। ਹੁਣ ਗਰੀਬ ਆਦਮੀ, ਚਲੋ ਅਸੀਂ ਵੀ ਆਪਣੀ ਜੇਬ ਚੋਂ ਜੋ ਮਦਦ ਹੋ ਸਕਦਾ ਮੈਂ ਤੇ ਕਰਨੀ ਕਰਨੀ ਹੈ ਮੇਰੀ। ਹਾਂਜੀ।
ਸਰ ਦਾ ਅਹ, ਬਿਲਕੁਲ ਵਧੀਆ ਹਦਾਇਤ ਹੈ। ਮੈਂ ਸਰ ਇਮੀਡੀਏਟਲੀ ਟੀਮ ਇੱਥੋਂ ਜਿਹੜੀ ਇਰੀਗੇਸ਼ਨ ਦੀ ਹੈਗੀ ਆ, ਜਿਨ੍ਹਾਂ ਦੀ ਡਿਊਟੀ ਹੈਗੀ, ਉਹਨਾਂ ਨੂੰ ਡਿਸਪੈਚ।
ਐਂਡ ਮੇਰੀ ਡੀ ਸਾਹਿਬ ਇੱਕ ਰਿਕੁਐਸਟ ਹੈ, ਕੋਈ ਸੀਨੀਅਰ ਬੰਦਾ ਵੇਖੋ, ਐਸਡੀਓ ਨਾਲ ਗੱਲ ਸਾਡੇ ਇੱਕ ਸਾਥੀ ਨੇ ਸਾ ਸ਼ਾਮ ਸਿੰਘ ਡਾਕਟਰ ਸਾਹਿਬ, ਉਹਨਾਂ ਗੱਲ ਕੀਤੀ, ਕਹਿੰਦਾ ਜੀ ਮੈਂ ਬੰਦੇ ਘੱਲੇ, ਲੇਬਰ ਦੇ ਬੰਦੇ ਅੱਜ ਆ ਕੇ ਬੋਰੀਆਂ ਭਰ ਰਹੇ ਨੇ, ਉਹ ਵੀ ਅੱਜ ਆਏ ਨੇ, ਨੋਇੰਗ ਫੁੱਲੀ ਵੈਲ ਕਿ ਮੈਂ ਆਣਾ ਜੀ। ਬਸ ਆਹੀ ਕੰਮ ਕਰਦੇ, ਪਤਾ ਨਹੀਂ ਹੁਣ ਦੱਸੋ ਇਹ ਤੇ ਕੀ ਕਰੀਏ ਇਸ ਗੱਲ ਦਾ।
ਮੈਂ ਸਰ ਐਕਸ਼ਨ ਨੂੰ ਆਪ ਕਰਨਾ ਜੀ।
ਅੱਛਾ, ਦੂਜੀ ਤੁਹਾਨੂੰ ਇੱਕ ਮੈਂ ਰਿਪੋਰਟ ਕਰਨੀ ਜੀ। April ਦੇ ਵਿੱਚ ਮਸ਼ੀਨਾਂ ਆਈਆਂ ਨੇ ਡਰੇਨਾਂ ਦੀ ਸਫਾਈ ਵਾਸਤੇ, ਨਿਰੀ ਫੋਟੋ ਖਿੱਚ ਕੇ ਵਾਪਸ ਤੁਰ ਗਈ। ਮੈਂ ਇਮਾਨਦਾਰੀ ਨਾਲ ਚਾਹਾਂਗਾ, ਵੇਖੋ ਲੋਕਾਂ ਦਾ ਪੈਸਾ ਖਰਚ ਹੋਇਆ ਜੀ, ਇਹ ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕਰਾਈ ਜਾਏ ਕਿ ਡਰੇਨਾਂ ਕਿਹੜੀਆਂ ਸਾਫ਼ ਕੀਤੀਆਂ। ਆਓ ਤੁਸੀਂ ਟਾਈਮ ਕੱਢੋ, ਮੈਂ ਤੇ ਤੁਸੀਂ ਇਕੱਠੇ ਚੱਲਦੇ ਆ, ਸਾਰੇ ਏਰੀਆ ਦੀਆਂ ਅਹ, ਇਹਦੇ ਮੁਆਇਨਾ ਕਰੀਏ ਡਰੇਨਾਂ ਦਾ ਜੀ। ਡਰੇਨ ਤੇ ਕੋਈ ਸਾਫ਼ ਹੀ ਨਹੀਂ ਕੀਤੀ ਜੀ ਇਹਨਾਂ ਨੇ।
ਠੀਕ ਹੈ ਸਰ।
ਇਹ ਪਲੀਜ਼ ਇਹ ਡੀ ਸਾਹਿਬ, ਤੁਸੀਂ ਬੜੇ ਅੱਛੇ ਅਫਸਰ ਹੋ, ਮੈਂ ਚਾਹਾਂਗਾ ਕਿ ਤੁਸੀਂ ਪ੍ਰੋਐਕਟਿਵ ਰੋਲ ਕਰੋ ਜੀ। ਹਰ ਵਾਰ ਕਿਸਾਨ ਡੁੱਬਦਾ ਜੀ। ਹੁਣ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ, ਕਮਾਦ ਖੜੇ ਨੇ, ਝੋਨੇ ਤੇ ਚਲੋ ਘੱਟ ਸਾਡੇ ਉਰਲੇ ਹੱਥ ਲਾਉਂਦੇ ਨੇ, ਪਰਲੇ ਬਾਹਰ ਤੇ ਜ਼ਿਆਦਾ ਕਮਾਦ ਤੇ ਪਪੂਲਰ ਲੱਗਾ ਜੀ। ਤੇ ਬਹੁਤ ਭਾਰੀ ਨੁਕਸਾਨ ਹੈ। ਹੁਣ ਆਹ ਦੋ ਦੋ ਤਿੰਨ ਤਿੰਨ ਹਫ਼ਤੇ ਆ ਪਾਣੀ ਖਲੋਤਾ ਰਹਿਣਾ ਹੈ। ਕੋਈ ਆ ਹੁਣ ਰਾਤ ਦਾ ਪਾਣੀ ਦੋ ਫੁੱਟ ਨੀਵਾਂ ਹੋਇਆ ਜੀ, ਇਹਦਾ ਕੋਈ ਰੀਜ਼ਨ ਕੀ ਹੈ ਜੀ? ਤੁਸੀਂ ਤੇ ਆਪ ਜਾਣਦੇ ਹੋ ਸਾਰੀ ਗੱਲ।
ਕਿਹੜਾ ਸਰ?
ਇੱਥੇ ਤੁਸੀਂ ਤੇ ਹੁਣ ਪਾਣੀ ਦੋ ਫੁੱਟ ਘਟਿਆ ਜੀ।
ਸਰ, ਇਹ ਪਿੱਛੋਂ ਜਿਉਂ ਜਿਉਂ ਜਿਸ ਤਰ੍ਹਾਂ ਪਿੱਛੋਂ ਰਿਲੀਜ਼ਸ ਨੇ, ਜੇ ਉਹ ਘਟਦੀ ਹੈ ਫਿਰ ਉਹਨਾਂ ਫਰਕ ਪੈਂਦਾ। ਜਿਵੇਂ ਚੱਕੀ ਨਾਲਾ ਜੀ ਚੜ੍ਹ ਜੇ ਫਿਰ ਪਾਣੀ ਵੱਧ ਜਾਂਦਾ।
ਅੱਛਾ ਜੀ।
ਉਹ ਖੱਡਾਂ, ਅਨਕੰਟਰੋਲਡ ਖੱਡਾਂ 'ਚ ਪਾਣੀ ਘਟ ਜੇ ਤੇ ਇਹ ਪਾਣੀ ਘਟ ਜਾਂਦਾ ਸਰ।
ਹਾਂ,
ਬਾਰਿਸ਼ਾਂ ਬੰਦ ਹੋਈਆਂ ਨਾ ਸਰ ਉੱਪਰ, ਇਸ ਕਰਕੇ ਪਾਣੀ ਨਹੀਂ ਹੋਇਆ ਸਰ।
ਅੱਛਾ ਅੱਛਾ, ਚਲੋ ਇਹਦੇ ਨਾਲ ਥੋੜੀ ਮੋਟੀ ਰਾਹਤ ਆਈ, ਪਰ ਨੁਕਸਾਨ ਕੋਈ।
ਹਾਂਜੀ ਸਰ, ਹਾਂਜੀ ਸਰ।
ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੀ ਕੋਈ ਗਰਦੌਰੀਆਂ ਦਾ ਕਦੋਂ ਕੀ ਕਰਨ ਦਾ ਗਵਰਨਮੈਂਟ ਨੇ?
ਸਰ, ਇਹ ਪਾਣੀ ਉਤਰੇਗਾ ਸਰ, ਫੇਰ ਹੀ ਇਹਦਾ ਦੀ ਗਰਦੌਰੀ ਕਰ ਪਾਵਾਂਗੇ।
ਚੀਫ ਮਿਨਿਸਟਰ ਸਾਹਿਬ ਨੇ ਤੇ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਘੱਲ ਦਾਂਗੇ, ਗਰਦੌਰੀਆਂ ਬਾਅਦ ਚ ਹੋ ਜਾਣਗੀਆਂ। ਵੇਖੋ ਕੋਈ ਨਾ ਕੁਝ ਮਾਲੀ ਮਦਦ ਦੀ ਕੋਈ ਥੋੜੀ ਮੋਟੀ ਘੱਲ ਸਕਦੇ ਆ, ਵੇਖੀ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ sir, thank you sir.
ਹਾਂਜੀ, ਕਰਿਓ ਕਰਿਓ ਕੁਛ। Thank you.